ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਪਿਛਲੇ ਕੁਝ ਦਿਨਾਂ ਤੋਂ ਸਿੱਖ ਰਾਜਨੀਤੀ ਸੰਬੰਧੀ ਵਿਚਾਰ ਚਰਚਾ ਆਰੰਭ ਹੋਈ ਹੈ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਇਸ ਵਿੱਚ ਵੱਖ-ਵੱਖ ਸੱਜਣਾਂ ਨੇ ਹਿੱਸਾ ਲਿਆ ਹੈ। ਇਸ ਵਿੱਚੋਂ ਬੜੀ ਸ਼ਿੱਦਤ ਨਾਲ ਇਹ ਮਹਿਸੂਸ ਕੀਤਾ ਗਿਆ ਹੈ ਕਿ ਬਹੁਤ ਸਾਰੇ ਅਜਿਹੇ ਪਸਾਰ ਹਨ ਜਿਨ੍ਹਾਂ ਸੰਬੰਧੀ ਸਪੱਸ਼ਟਤਾ ਲਈ ਸਾਨੂੰ ਹੋਰ ਗਿਆਨ ਅਭਿਆਸ ਕਰਨ ਦੀ ਜ਼ਰੂਰਤ ਹੈ। ਸੋ ਇਸ ਲੋੜ ਨੂੰ ਮਹਿਸੂਸ ਕਰਦਿਆਂ ਹੋਇਆਂ ਗੁਰਮਤਿ ਅਤੇ ਸਿੱਖ ਤਵਾਰੀਖ਼ Bunga Amritsar ਵੱਲੋਂ ਵਿਚਾਰ ਗੋਸ਼ਟੀਆਂ ਦੀ ਇੱਕ ਲੜੀ ਦਾ ਆਗਾਜ਼ ਕੀਤਾ ਜਾ ਰਿਹਾ ਹੈ। ਇਸ ਵਿੱਚ ਅਸੀਂ ਸੰਪਰਦਾਈ ਗਿਆਨ ਪ੍ਰਣਾਲੀਆਂ ਵਿੱਚ ਪ੍ਰਵਾਨ ਚੜ੍ਹੇ ਵਿਦਵਾਨਾਂ ਅਤੇ ਪੱਛਮੀ ਗਿਆਨ ਪ੍ਰਣਾਲੀਆਂ ਵਿੱਚ ਪ੍ਰਵਾਨ ਚੜ੍ਹੇ ਵਿਦਵਾਨਾਂ ਨੂੰ ਸੱਦਾ ਦੇ ਰਹੇ ਹਾਂ, ਤਾਂ ਕਿ ਇਹਨਾਂ ਦੋਹਾਂ ਪ੍ਰਣਾਲੀਆਂ ਦੇ ਆਪਸੀ ਸੰਵਾਦ ਦੇ ਵਿੱਚੋਂ ਅਤੇ ਸਿੱਖੀ ਦੇ ਵਿਲੱਖਣ ਗਿਆਨ ਸ਼ਾਸਤਰ ਦੇ ਵਿੱਚੋਂ ਕੋਈ ਸਾਂਝੀ ਸਮਝ ਬਣਾਈ ਜਾ ਸਕੇ। ਸੋ ਅਸੀਂ ਇਸ ਗਿਆਨ ਪਰੰਪਰਾ ਦੇ ਰਾਹੀਂ, ਇਸ ਗਿਆਨ ਅਭਿਆਸ ਦੇ ਰਾਹੀਂ ਸਮੁੱਚੇ ਤੌਰ ਤੇ ਸਹਿਮਤੀ ਅਸਹਿਮਤੀ ਰੱਖਣ ਵਾਲੀਆਂ ਸਾਰੀਆਂ ਧਿਰਾਂ ਨੂੰ, ਸਾਰੇ ਹੀ ਗਿਆਨੀ ਸੱਜਣਾਂ ਨੂੰ ਇਸ ਵਿਚਾਰ ਗੋਸ਼ਟੀਆਂ ਦੀ ਲੜੀ ਵਿੱਚ ਸੱਦਾ ਦਿੰਦੇ ਹਾਂ ਕਿ ਉਹ ਇਸ ਮੰਚ ਉੱਪਰ ਆਉਣ ਔਰ ਇਸ ਮੰਚ ਰਾਹੀਂ ਸੰਗਤ ਦੇ ਸਾਹਮਣੇ ਆਪਣੇ ਵਿਚਾਰ ਰੱਖਣ, ਚਾਹੇ ਉਹ ਸਹਿਮਤੀ ਰੱਖਣ ਵਾਲੇ ਹਨ, ਚਾਹੇ ਅਸਹਿਮਤੀ ਰੱਖਣ ਵਾਲੇ ਹਨ, ਚਾਹੇ ਉਹ ਸਿੱਖ ਘੇਰਿਆਂ ਦੇ ਵਿਦਵਾਨ ਹਨ, ਚਾਹੇ ਉਹ ਗੈਰ ਸਿੱਖ ਘੇਰਿਆਂ ਦੇ ਵਿਦਵਾਨ ਹਨ, ਸਾਰਿਆਂ ਨੂੰ ਇਸ ਮੰਚ ਉੱਪਰ ਆ ਕੇ ਆਪਣੇ ਵਿਚਾਰ ਪੇਸ਼ ਕਰਨ ਦਾ ਸੱਦਾ ਦਿੱਤਾ ਜਾਵੇਗਾ ਔਰ ਸਤਿਕਾਰ ਸਹਿਤ ਸਾਰਿਆਂ ਦੇ ਵਿਚਾਰ ਜਿਹੜੇ ਉਹ ਰੱਖਣ ਦਾ ਪ੍ਰਬੰਧ ਕੀਤਾ ਜਾਵੇਗਾ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ।